ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਮਾਲਕ ਦੀ ਮਿਹਰ ਹੈ ਵੀਰੇ, ਤੁਸੀਂ ਸੁਣਾਓ?
ਕਿੰਨੇ ਪਸ਼ੂ ਆਪਾਂ ਕੋਲ?
ਆਪਣੇ ਕੋਲ ਵੀਰੇ ਚਾਰ ਪਸ਼ੂ ਆ।
ਅੱਛਾ, ਚਾਰ ਆ।
ਹਾਂਜੀ, ਦੋ ਤੋਕੜਾਂ ਗੱਭਣਾਂ, ਇੱਕ ਤੋਕੜ ਗਾਂ ਜੇ, ਇੱਕ ਵੀਰ ਜੀ ਕੱਟੀ ਜੰਮਸਰ।
ਅੱਛਾ, ਦੋ ਤੋਕੜਾਂ ਗੱਭਣਾਂ।
ਹਾਂਜੀ, ਦੋ ਤੋਕੜਾਂ ਗੱਭਣਾਂ।
ਤੇ ਕਿੰਨੇ ਕਿੰਨੇ ਦੁੱਧ ਵਾਲੀਆਂ?
ਦੁੱਧ ਵੀਰ ਜੀ 5 ਕਿਲੋ ਲਾਗੇ ਬੰਨੇ ਹੋਊਗਾ, 4 ਕਿਲੋ ਲਾ ਕੇ ਚਲੋ, 4 ਕਿਲੋ ਲਾ ਕੇ ਤੋਕੜ ਗੱਭਣ ਹੋਊਗੀ, ਸਾਢੇ 4 ਮਹੀਨੇ ਦੇ ਗੱਭਣ ਗਾਂ।
ਤੇ ਮੁੱਲ ਨਿੱਕੇ ਨਿੱਕੇ ਹੀ?
ਮੁੱਲ ਨਿੱਕੇ ਨਿੱਕੇ ਕਰਾਂਗੇ ਵੀਰ ਜੀ, ਆਪਾਂ 22,000 ਤੋਂ ਮੁੱਲ ਸ਼ੁਰੂ ਕਰਾਂਗੇ।
ਅੱਛਾ, 22 ਤੋਂ।
ਹਾਂਜੀ।
ਅੱਛਾ, 22,000 ਸ਼ੁਰੂ ਕਿ ਐਂਡ?
ਨਹੀਂ, 22,000 ਸ਼ੁਰੂ, 40,000 ਰੁਪਏ ਐਂਡ ਵੀਰੇ।
ਠੀਕ ਆ।
ਹਾਂਜੀ।
ਤੇ ਮੋਬਾਈਲ ਨੰਬਰ?
9780911098 ਵੀਰ ਜੀ।
ਤੇ ਨਾਂ?
ਨਾਮ ਮੇਰਾ ਪ੍ਰਭ ਵੀਰੇ, ਪਿੰਡ ਹੜਪਾਲ, ਜ਼ਿਲ੍ਹਾ ਅੰਮ੍ਰਿਤਸਰ, ਨਾਮ ਮੇਰਾ ਪ੍ਰਭ ਜੀ।
ਅੱਛਾ ਜੀ।
ਆ ਬਾਬਾ ਨੋਹ ਸਿੰਘ ਸਮਾਧ ਤੋਂ ਵੀਰ ਜੀ 4 ਕਿਲੋਮੀਟਰ ਬੈਕ ਸਾਈਡ ਤੇ ਪਿੰਡ ਜੀ ਆਪਣਾ।
ਜ਼ਿਲ੍ਹਾ ਅੰਮ੍ਰਿਤਸਰ।
ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਆ। ਤੇ ਸ਼ੁਰੂਆਤ ਕਰੀਏ ਆਪਾਂ?
ਹਾਂਜੀ ਵੀਰ ਜੀ, ਸ਼ੁਰੂਆਤ ਦੀ ਮਰਜ਼ੀ ਕਰ ਲਓ ਭਾਵੇਂ।
ਇਹ ਤੋਂ ਕਰੀਏ?
ਹਾਂਜੀ, ਇਹ ਤੋਂ ਕਰ ਲਓ ਵੀਰ ਜੀ।
ਠੀਕ ਆ। ਕਦੋਂ ਦੀ ਸੂਈ ਆ?
ਇਹ ਸੂਈ ਵੀਰ ਜੀ ਜਿਹੜੀ ਆ ਗਰੰਟਡ ਜਿਹੜੀ ਮਹੀਨੇ ਕੁ ਦੇ ਲਾਗੇ ਬੰਨੇ ਸੂਈ ਆ, ਵੱਛੀ ਇਹਦੇ ਮਗਰ ਹੀ ਵੱਛੀ ਹੋਈ ਮਾਰੇ ਦੀ। ਤੇ ਬਾਕੀ ਹੁਣ ਆਪਾਂ ਵੀਰ ਜੀ ਤੋਕੜ ਕਰਕੇ ਦੇਣੀ ਆਪਾਂ ਕੋਈ।
ਅੱਛਾ, ਤੋਕੜ ਕਰਕੇ ਦੇਣੀ। ਤੇ ਦੁੱਧ ਕਿੰਨਾ?
ਦੁੱਧ ਵੀਰ ਜੀ 8.5, 9 ਹੋਊਗਾ।
8.5, 9 ਹੋਊਗਾ।
ਦਾ ਤੇ ਕੋਈ ਵੀਰ 8 ਹੀ ਲਾ ਕੇ ਚੱਲੇ ਵੀਰੇ।
ਅੱਛਾ, ਕੋਈ 8 ਹੀ ਲਾ ਕੇ ਚੱਲੇ।
ਹਾਂਜੀ।
ਠੀਕ ਆ। ਤੇ ਸੂਆ ਕਿੰਨਵਾਂ?
ਸੂਆ ਵੀਰ ਦੂਜਾ ਲਾ ਲੇ, ਕੋਈ ਤੀਜਾ ਲਾ ਲੇ, ਆਪਣੀ ਸਮਝ ਕਰੇਗੀ।
ਸੂਆ ਦੂਜਾ ਲਾ ਲੇ, ਕੋਈ ਤੀਜਾ ਲਾ ਲੇ। ਤੇ ਹੈ ਕੱਦ ਛੋਟਾ ਹੀ ਆ, ਕੋਈ ਜ਼ਿਆਦਾ ਵੱਡਾ ਨਹੀਂ ਆ, ਦਰਮਿਆਨੀ ਕੱਦ ਦੀ ਆ। ਤੇ ਪਿਛਲਾ ਥਣ ਵੀਰ ਚੜ੍ਹਿਆ ਵਾ?
ਚੱਲਣ, ਚੱਲਣ ਵੀਰੇ, ਚੱਲੜਿਆ।
ਅੱਛਾ, ਤੱਲੜਿਆ। ਉਹਦੇ ਚੋਂ ਆਉਂਦੀਆਂ ਹੀ ਨਹੀਂ ਧਾਰਾਂ ਕਿ ਕਿੱਦਾਂ?
ਨਹੀਂ, ਦੋ ਚਾਰ ਧਾਰਾਂ ਆਉਂਦੀਆਂ ਵੀਰੇ।
ਤੇ ਲੱਤਾਂ ਲੁੱਤਾਂ ਨਹੀਂ ਮਾਰਦੀ?
ਹਾਂ, ਨਾ ਨਾ ਵੀ, ਲੱਤਾਂ ਨਹੀਂ ਮਾਰਦੀ ਜੀ ਇਹ।
ਤੇ ਬਾਕੀ ਥਣ ਬਰਾਬਰ ਆ?
ਬਾਕੀ ਥਣ ਬਰਾਬਰ, ਚਵਾਈ ਬਹੁਤ ਸੋਹਣੀ ਗਾਂ ਦੀ।
ਅੱਛਾ, ਚਵਾਈ ਸੋਹਣੀ ਆ।
ਚਵਾਈ ਬਹੁਤ ਸੋਹਣੀ ਵੀਰੇ, ਪਹਾੜਾ ਪਾ ਕੇ ਨਾ ਏਦਾਂ ਥੱਲੇ ਬਹਿ ਜਾਓ ਭਾਵੇਂ।
ਅੱਛਾ, ਪਹਾੜਾ ਪਾ ਕੇ ਬਹਿ ਜਾਓ।
ਪਹਾੜਾ ਪਾ ਕੇ ਥੱਲੇ ਬਹਿ, ਮਾਂ ਨਾ ਕੋਈ ਲੱਤ ਛੱਡ ਨਹੀਂ ਮਾਰਦੀ ਵੀਰੇ।
ਠੀਕ, ਠੀਕ, ਠੀਕ।
ਪਹਾੜਾ ਪਾ ਕੇ ਰੱਸੀ ਪਾ ਲਓ, ਕੋਈ ਲੱਤ ਛੱਡ ਨਹੀਂ ਮਾਰਦੀ। ਲੱਤ ਛੱਡ ਨਹੀਂ ਮਾਰਦੀ ਕੋਈ।
ਠੀਕ ਹੈ।
ਹਾਂਜੀ।
ਤੇ ਦੁੱਧ ਕਿੰਨਾ, 9 ਲੀਟਰ ਕਿ 8?
ਦੁੱਧ ਵੀਰ ਜੀ 9.5 ਹੀ, ਪਰ ਹੁਣ ਬੱਚਾ ਮਰਦਾ ਕਰਕੇ ਕੱਲ੍ਹ ਦਾ ਵੱਛੀ ਮਰੀ ਮੇਰੇ ਕੋਲ ਆਣ ਕੇ।
ਠੀਕ ਆ।
ਤੇ ਬੱਚਾ ਕਰਦੇ ਕਰਨਾ ਥੋੜ੍ਹਾ ਜਿਹਾ ਨੇ।
ਤੇ ਬਾਕੀ ਥਣ ਬਰਾਬਰ ਆ?
ਹਾਂਜੀ।
ਬਾਕੀ ਥਣ ਬਰਾਬਰ ਆ?
ਬਾਕੀ ਥਣ ਵੀਰੇ ਚੋ ਕੇ ਖੜੇ, ਬਰਾਬਰ ਬਿਲਕੁਲ ਆਉਣਗੇ।
ਠੀਕ ਆ, ਤਸੱਲੀ ਕਰਨੀ ਆਪ ਵੀ, ਜ਼ਿੰਮੇਵਾਰੀ ਸਮਝਿਆ ਕਰੋ।
ਹਾਂਜੀ ਵੀਰ ਜੀ।
ਹਾਂ।
ਬਾਕੀ ਆਪਣੀ ਤਸੱਲੀ ਕਰ।
ਕੀ ਕਰਨਾ ਲੈਣ ਦੇਣ?
ਲੈਣ ਦੇਣ ਵੀਰ ਜੋ ਮਰਜ਼ੀ 25, 28 ਤੇ ਜੀ ਮੰਗੀ ਜਾਈਏ।
ਹਾਂ।
ਇਹ ਜੈਸ ਨੂੰ 22,000 ਦੀ ਗਾਂ ਦੇਣੀ ਜੀ ਆਪਾਂ।
ਮੈਂ ਨਾ ਅੰਦਰ ਆ ਜਾਈਏ।
ਇਹ 20,000 ਦੇਵਾਂਗੇ ਜੀ।
20 ਤੋਂ ਵੀ ਅੰਦਰ ਆ ਜਾਈਏ।
ਨਹੀਂ, 20 ਤੋਂ ਅੰਦਰ ਨਹੀਂ ਹੈ ਵੀਰ ਜੀ।
ਉਹ ਫੇਰ 4 ਦਿਨ ਹੋਰ ਗੋਹਾ ਸੁੱਟੂੰਗਾ ਮੈਂ, 1300 ਕਰਨ ਡਿਆ ਵੀਰ।
ਇਹ ਸੁੱਟਾਂਗੇ ਤੇ ਫੇਰ ਹੀ ਕੁਛ ਮਿਲਣਾ ਵਾ।
ਨਹੀਂ, ਆ ਜਾ।
ਇਹ 19,000 ਦੇ ਦਾਂਗੇ ਜੀ।
ਹਾਂਜੀ, ਇਹਦਾ ਕੀ ਹਿਸਾਬ ਕਿਤਾਬ ਆ ਵੀਰ?
ਇਹ ਵੀਰੇ 3.5 ਮਹੀਨੇ ਗਰੰਟਡ ਚੈੱਕ ਪਾਸ ਆ।
ਅੱਛਾ, ਤੂੰ ਚੈੱਕ ਕਰਾਈ ਆਪਣੇ ਘਰ?
ਮੇਰੀ ਚੈੱਕ ਹੈ ਵੀਰੇ, ਤੇ 4 ਕਿਲੋ ਦੁੱਧ ਗਾਂ ਦੇ।
4 ਕਿਲੋ ਇਸ ਟਾਈਮ?
4 ਕਿਲੋ ਇਸ ਵੇਲੇ ਟਾਈਮ ਦਾ ਦੁੱਧ ਆ। ਤੇ ਬਾਕੀ ਮੇਰਾ ਭਰਾ ਦੋਵੇਂ ਟਾਈਮ, ਦੋਵੇਂ ਟਾਈਮ ਵੀਰੇ।
ਦੋਵੇਂ ਟਾਈਮ ਚੋ ਨਾ?
ਕੋਈ ਆਪਣੀ ਤਸੱਲੀ
ਥਣ ਥੁਣ ਸੋਹਣੇ ਲੱਗੇ ਆ, ਗੜਵਾਂ ਥਣ ਲੱਗਾ ਗੁਲਾਬੀ ਰੰਗ ਦਾ।
ਆਪਣੀ ਕੋਈ ਤਸੱਲੀ ਕਰ ਖੜੇ ਮੇਰਾ ਭਰਾ ਕੋਈ, ਕੋਈ ਰੁਪਈਏ ਦੀ ਬਾਤ ਕਰ ਦਈਏ। ਕੋਈ 3.5 ਮਹੀਨੇ ਕੋਈ ਦੱਸ ਦੂ ਵੀਰੇ ਡਾਕਟਰ, ਤੇ ਕੋਈ ਲੈ ਜੇ, ਜੇ ਕੋਈ 3.25 ਦੱਸ ਦੇ ਨਾ ਵੀਰੇ, ਮੇਰੇ ਘਰੇ ਬੱਝੀ ਹੈ।
ਤੇ ਥਣ ਬਰਾਬਰ ਆ?
ਥਣ ਬਰਾਬਰ ਹੋਣਗੇ ਵੀਰੇ। ਆਪਣੀ ਇਹ ਨਹੀਂ ਵੀ ਦੱਸਣਾ ਪੰਜਾਂ ਦੀ ਨਿਕਲੇ ਢਾਈਆਂ ਦੀ, ਉਹ ਨਹੀਂ ਕੰਮ ਹੋਊਗਾ ਕਿਸੇ ਵੀ ਡੰਗਰ ਦਾ, ਕਿਸੇ ਵੀ ਵੀਡੀਓ ਪਾਈ ਆਪਣਾ।
ਬਾਕੀ ਇੰਨਾ ਮਤਲਬ ਖੋਲੋ।
ਲੋਕਾਂ ਨੇ ਬਾਕੀ ਵੀਰ ਬੜਾ ਕੁਝ ਚੱਲਦਾ ਦੁਨੀਆ ਦਾ।
ਬਾਕੀ ਇੰਨਾ ਰੱਖਿਓ ਵੀ 10-15 ਦਿਨ ਦਾ ਇੱਧਰ ਉੱਧਰ ਹੋ ਜਾਂਦਾ ਵਾ।
ਨਹੀਂ ਵੀਰੇ,
ਕਿਉਂ ਵੀ ਜਦੋਂ ਜਾਂ ਤੇ ਇਹਨੇ ਚੈੱਕ ਕਰਾਈ ਹੋਵੇ, ਮੰਨ ਲਓ ਟੀਕਾ ਹੱਥੀਂ ਲੱਗਾ ਹੋਵੇ, ਉਹਦਾ ਬੰਦਾ ਦੱਸ ਸਕਦਾ ਵੀ ਪੂਰੇ ਦਿਨਾਂ ਦੀ। ਕਿਉਂ ਵੀ ਜਦੋਂ ਵਪਾਰੀਆਂ ਨੇ ਲਿਆਂਦੀਆਂ ਨਾ, 10-15 ਦਿਨਾਂ ਦਾ ਇੱਧਰ ਉੱਧਰ ਹੋ ਸਕਦਾ ਵਾ, ਚੈੱਕ ਕਰਾ ਕੇ ਖੜਿਆ ਕਰੋ, ਕਿਉਂ ਵੀ ਇਹ ਤੁਹਾਡਾ ਫਰਜ਼ ਬਣਦਾ ਵਾ। ਕਿਉਂ ਵੀ 10-15 ਦਿਨ ਦਾ ਡਾਕਟਰ ਵੀ ਬੱਚਾ ਵੱਡਾ ਛੋਟਾ ਹੁੰਦਾ, ਡਾਕਟਰ ਕਈ ਵਾਰ ਇਹ ਗੱਲ ਕਹਿ ਦਿੰਦੇ ਆ ਵੀ ਡਾਕਟਰਾਂ ਨਾਲ ਵਿਚਾਰ ਕਰਦੇ ਰਹੀਦਾ ਵਾ। ਤੇ ਬਾਕੀ ਆ ਤਸੱਲੀ ਕਰਨਾ ਤੇ ਹੈ ਕਾਇਮ ਆ ਤੇ ਸਿੰਗ ਲੱਗੇ ਆ ਇਹਨੂੰ। ਥਣ ਥੁਣ ਚਾਰੇ ਵਧੀਆ ਵਾ।
ਵੀਰੇ, ਤਾਂ ਬਣਤਰ ਸੋਹਣੀ ਗਾਂ ਦੀ, ਗਾਂ ਰੰਗਬਾਜ਼ ਆ।
ਬਾਕੀ ਵੀਰ ਨੇ ਨਵ੍ਹਾਈ ਨਹੀਂ ਆ।
ਇਹ ਨਵ੍ਹਾਉਣ ਤੇ ਦਿੱਤੀਆਂ ਨਹੀਂ ਤੇ ਨਵ੍ਹਾਉਣੀ ਕਿੱਥੋਂ ਮੈਂ? ਨਵ੍ਹਾਉਣ ਲੱਗਾ ਭਰਾ ਦੀ ਵੀਡੀਓ ਬਣਾਉਣ ਡੈ ਪਏ ਜਾਣ ਕੇ ਤੇ।
ਤੇ ਉਹ ਥੋੜਾ ਜਿਹਾ ਟਾਈਮ ਨਾਲ ਕਰ ਲਿਆ ਕਰਨਾ ਕੰਮ।
ਉਹ ਟਾਈਮ ਨਾਲ ਭਰਾ, ਸਾਰੇ ਬੰਨੇ ਕੰਮ ਕਰ ਵੇਖਣਾ ਪੈਂਦਾ।
ਚੱਲ
ਇਹਨਾਂ ਦੇ ਰਹਿ ਗਈ ਗੱਲ ਤੇ ਫਿਰ ਔਖਾ ਹੋ ਜਾਂਦਾ ਕੰਮ।
ਤੇ ਅਸੀਂ ਜੇ ਤੇਰੇ ਵੱਲ ਵੇਂਹਦੇ ਰਹੀਏ ਤੇ ਫਿਰ ਅਸੀਂ ਵੀ ਹੋਰ ਕੰਮ ਕਰਨੇ ਨੇ, ਸਾਡੇ ਬਾਰੇ ਵੀ ਸੋਚਣਾ।
ਉਹ ਨਹੀਂ, ਸਾਡੇ ਬਾਰੇ, ਤੁਹਾਡੇ ਬਾਰੇ ਸੋਚਿਆ ਕਰਾਂਗੇ ਇਸ ਸਾਲਕ ਨੂੰ।
ਠੀਕ ਠੀਕ ਆ।
ਉਦੋਂ ਆਪਾਂ ਲਿਆਏ ਕਦੀ ਕਰਨੀ ਚੰਗੀ ਲਿਆ ਕਰਾਂਗੇ ਉਦੋਂ।
ਤੇ ਹੁਣ ਵੀ ਚੰਗੀਆਂ ਆਈਆਂ ਵੀਰ।
ਉਹ ਨਹੀਂ ਵੀਰੇ, ਪਤਾ ਕੀ ਆ, ਹੁਣ ਆਹ ਵਾਲਾ ਗਾਵਾਂ ਨਹੀਂ, ਤੋਕੜਾਂ ਤਾਕੜਾਂ ਸਭ ਛੱਡ ਦੇਣਾ ਆਪਾਂ। ਆਪਾਂ ਲਿਆ ਕਰਨੀ ਇੱਕ ਗਾਂ ਤੇ
ਵੀਰ, ਨਾ, ਮੈਂ ਨਹੀਂ ਕਹਿੰਦਾ ਵੀ ਛੱਡ, ਜਿੱਥੋਂ ਬੰਦਾ ਸ਼ੁਰੂ ਹੋਇਆ ਹੋਵੇ, ਉਹ ਨਹੀਂ ਕੰਮ ਛੱਡਣਾ ਚਾਹੀਦਾ।
ਇੱਕ ਦੀ ਲਿਆ ਕਰਾਂਗੇ, ਇੱਕ ਦੀ ਤੋਕੜ ਗੱਭਣ ਗਾਂ ਜਾਂ ਮੱਝ ਬਸ।
ਤੇ ਕੀ ਕਰਨਾ ਉਹਦਾ ਮੁੱਲ?
ਮੁੱਲ ਵੀਰੇ ਦਾ ਜੋ ਮਰਜ਼ੀ ਕਰੀਏ, ਮੁੱਲ 25,000, 30,000, 28,000 ਕੋਈ ਨਹੀਂ, 23,000 ਦੀ ਜੈਸ ਨੋ ਦੇਣੀ ਵੀਰੇ ਆਪਾਂ।
20,000 ਦੀ ਲੈ ਜਾਓ ਵੀਰ।
ਨਹੀਂ ਵੀਰੇ, 22,000 ਦੇਵਾਂਗਾ।
ਵੀਰ, 20,000 ਨਾਲ ਫੋਨ ਲਾ ਲਿਓ, ਜੇ ਮੰਨੂਗਾ ਤੇ ਮਨਾ ਲਿਓ।
22,000 ਦੇਵਾਂਗੇ ਵੀਰੇ।
20,000 ਵਾਸਤੇ ਫੋਨ ਲਾ ਲਿਓ, ਕਹਿ ਦਿਓ, ਮੰਨ ਜਾਣਾ ਇਹਨੂੰ, ਫੋਨ ਲਾ ਲਿਓ। ਕਈ ਵਾਰ ਲਾਗੇ ਆ ਕੇ ਮੰਨ ਜਾਂਦਾ ਹੁੰਦਾ। ਆ ਕੱਟੀ ਆ ਗਈ?
ਹਾਂਜੀ ਵੀਰ ਜੀ, ਕੱਟੀ ਏ।
ਤੇ ਅੱਛਾ, ਖੀਰੀ ਆ।
ਕੱਟੀ ਵੀਰੇ ਖੀਰੀ ਏ, ਕੱਟੀ ਏ। ਹਾਂ।
ਤੇ ਹੈ ਚਾਰ ਥਣੀਆਂ ਹੀ ਆ?
ਚਾਰ ਥਣੀਆਂ ਵੀਰੇ, ਰੀਜਨਲ ਪੋਟਾ ਪੋਟਾ ਥਣੀ ਹੋਊਗੀ ਦੀ ਕੱਟੀ ਦੀ।
ਚੰਗੀ ਆ ਕੇ ਸੋਹਣੀ ਆ। ਆ ਵੇਖੋ ਜੀ, ਐ ਲੱਤਾਂ ਕੱਟ ਲੈਂਦੀ ਕਰਮਾਂ ਵਾਲੀ। ਤੇ ਥਣੀਆਂ ਚਾਰ ਹੀ ਆ।
ਚਾਰ ਮੇਰਾ ਭਰਾ, ਕੋਈ ਚੱਕਰ ਨਹੀਂ, ਕੋਈ ਫੋੜ ਨਹੀਂ।
ਹੈ ਮੰਨ ਲਓ ਵੀ ਠੀਕ ਆ, ਵਧੀਆ ਵਾ।
ਕੱਟੀ ਆ।
ਬੇਲ ਬਾਲ ਲੰਮੀ ਆ।
ਢਿੱਡ ਨਹੀਂ ਛੱਡਿਆ ਕੱਟੀ ਨੇ। ਕੱਟੀ ਚਲੋ ਕਰਤੂਤ ਦੀ ਮਾਲਕ ਆ।
ਸਿੰਗ ਵੇਖੋ ਜੀ, ਸਿੰਗ।
ਸਿੰਗ ਬਿਲਕੁਲ ਨਿੱਕਾ ਵੀਰੇ, ਦੋਵੇਂ ਦੋਵੇਂ।
ਸਿੰਗ ਵੀਰ ਹੁਣੇ ਹੀ ਵੇਖ ਲਓ, ਵੱਢਣ ਵਾਲਾ ਹੋ ਗਿਆ।
ਵੱਢਣ ਵਾਲਾ ਹੋ ਗਿਆ ਵੀਰੇ, ਨਾਲ ਜੁੜ ਗਿਆ ਸਿੰਗ।
ਨਾਲ ਜੁੜ ਗਿਆ। ਹਾਂ। ਤੇ ਤੋਰ ਲਾ ਇਹਨੂੰ ਵੀ। ਤੇ ਮੁੱਲ ਆਪਾਂ ਵੀਰ ਕੋਲ ਜਾਇਜ਼ ਹੀ ਕਰਾ ਦੇਣਾ ਵਾ। ਤੇ ਫੋਨ ਲਾ ਲਿਓ, ਜਿਹੜਾ ਪਹਿਲੇ ਫੋਨ ਤੇ ਜਾਵੇ, ਕਈ ਵਾਰ ਲਾਗੇ ਆ ਕੇ ਬੰਦਾ ਮੰਨ ਜਾਂਦਾ ਨਾ, ਮਨਾ ਲਿਆ ਕਰੋ। ਤੇ ਤਸੱਲੀ ਤੁਸੀਂ ਆਪ, ਇਹਦੀ ਤਸੱਲੀ ਤੇ ਚੱਲ ਕੱਟੀ ਦੀ ਆਪਾਂ ਵਿਖਾਲਤੀ ਆ, ਤੋਰਾ ਤਾਰਾ ਚੈੱਕ ਕਰ ਲਿਓ। ਸਿੰਗ ਨਿੱਕਾ ਨਿੱਕਾ, ਮੂੰਹ ਵੀ ਨਿੱਕਾ ਜਿਹਾ।
ਕੋਈ ਟੀਰ ਨਹੀਂ ਮਾਰਦੀ ਇਹ।
ਚੰਗੀ ਆ, ਸਾਫ ਆ।
ਇਹ ਕੋਈ ਟੀਰ ਨਹੀਂ ਮਾਰਦੀ। ਭਾਵੇਂ ਵੀਰੇ ਨੂੰ ਗਾਵਾਂ ਜਿੱਥੇ ਮਰਜ਼ੀ ਖਿਲਾਰ ਕੇ ਬਹਿ ਜਾ, ਗੜੀ ਪੂਛ ਚੁੱਕ ਨਹੀਂ ਆਇਆ ਇਹਦਾ।
ਠੀਕ ਆ ਵੀਰ, ਚਿੱਚੜ ਲੱਗੇ ਤਾਂ ਕਰਕੇ ਤਾਂ ਨਹੀਂ ਉਹਦੇ ਖੁਰਕ ਹੁੰਦੀ ਆ, ਤੇ ਤੂੰ ਖੁਰਕਦਾ ਵਾ ਤਾਂ ਕਰਕੇ ਖਲੋਤੀ ਹੈਂ? ਤਾਂ ਕਰਕੇ ਉਹਨੂੰ ਇਹ ਮਾਲਿਸ਼ ਕਰਨ ਲੱਗਾ ਵਾਂ।
ਇਹ ਤਰੀਕੇ ਚੁੱਕਦੀ ਹੈਗੀ ਜਿਹੜੀ ਨਹੀਂ।
ਨਹੀਂ ਨਹੀਂ, ਮੈਂ ਕਿਹਾ ਕਈ ਵਾਰ ਵਿਚਾਰੀ ਦੇ ਖੁਰਕ ਹੁੰਦੀ ਹੋਵੇ, ਕਹਿੰਦੀ ਹੋਵੇ ਖਲੋਤੀ ਰਹਿੰਦੀ ਚੁੱਪ ਕਰਕੇ।
ਚਲੋ ਵੀਰ ਜੀ ਵੇਖੋ, ਫਿਲਹਾਲ ਆਪਾਂ ਆਪਣਾ ਫਰਜ਼ ਜਿਹੜਾ ਥਣ ਵਿਖਾਉਣੇ। ਹਾਂ। ਥਣ ਆਪਾਂ ਵਿਖਾਉਂਦੇ ਆ, ਉਹ ਚਿੱਚੜਾਂ ਨਾਲ ਖੁਰਕੇ, ਉਹ ਉਦਾਂ ਖੁਰਕੇ, ਉਹ ਜਿੱਦਾਂ ਮਰਜ਼ੀ ਸੈੱਟ ਕਰੇ।
ਠੀਕ।
ਤੇ ਮੁੱਲ ਵੀਰ ਜੀ ਦਾ ਹੈਗਾ ਜੇ 25,000 ਰੁਪਈਆ। ਹਾਂ। ਜਿਹੜੀ ਦੇਣੀ ਆ ਭਾਈ ਅਸਮਾ, ਇਹ 22,000 ਦੀ।
ਇਹਦੀ ਵੀ ਮੈਂ ਨਾ ਪੂਰਾ ਹੀ ਜਾਣ ਦੇ।
ਨਹੀਂ ਵੀਰੇ, ਪੂਰੇ ਨਹੀਂ ਸੂਤਰ ਆਉਣਾ ਦਾ। ਹਾਂ। ਕੋਈ ਨਾ, ਉਹ ਜਦੋਂ ਪੂਰੇ ਵਾਲਾ ਕੰਮ ਹੀ ਕੋਈ ਕਰਵਾ, ਪੂਰੇ ਵਾਲਾ ਕਰਾਂਗੇ ਵੀਰੇ ਆਪਾਂ।
20,000 ਦੀ ਨਹੀਂ ਹੁੰਦੀ?
ਨਹੀਂ, 22,000 ਦੀ ਵੀਰੇ ਕੱਟੀ ਦੇਵਾਂਗੇ।
ਉਹ ਵੇਖ ਲਾ, 20 ਦੀ ਦੇ
ਨਹੀਂ ਵੀਰੇ, 21 ਦੀ ਆਪ ਲਈ ਆ ਤੇ 22 ਦੀ ਦੇਣੀ ਵੀਰੇ, ਦੱਸ ਕੇ ਦੇਣੀ।
ਅੱਛਾ, 21 ਦੀ ਲਈ ਆ?
21 ਦੀ ਲਈ, 22 ਦੀ ਦੇਣੀ ਵੀਰੇ ਕੱਟੀ।
ਚੱਲ ਲਾ ਲਿਓ ਫੋਨ, ਕੀ ਪਤਾ ਮੰਨ ਜੇ, ਕਈ ਵਾਰ ਨਹੀਂ ਮੰਨਦਾ ਹੁੰਦਾ ਬੰਦਾ। ਕਿਉਂ ਭਾ?
ਨਹੀਂ ਵੀਰ ਜੀ, ਜਿਹੜਾ ਚੀਜ਼ ਆਪਾਂ ਦੱਸ ਕੇ ਦੇਣਾ ਵੀ 21 ਦੀ ਲਈ ਆ ਤੇ ਅੱਛਾ। 20,000 ਖਾਣਾ ਦੇ ਦਾਂਗੇ, ਹੋਰ ਤੇ ਆਪਾਂ ਕਿਹੜਾ 5-7 ਹਜ਼ਾਰ ਕਮਾਉਣਾ ਹੈ।
ਠੀਕ ਆ। ਤੇ ਆ ਅੱਗੇ?
ਇਹ ਵੀਰੇ 6.5 ਮਹੀਨੇ ਤੋਕੜ ਗੱਭਣ ਜੀ।
ਤੋਕੜ ਗੱਭਣ।
ਹਾਂਜੀ। ਤੇ ਦੁੱਧ ਵੀ ਵੀਰੇ 6, 6.5 ਕਿਲੋ ਹੋਊ।
ਤੇਰੀ ਚੈੱਕ ਪਾਸ ਆ ਵੀਰ?
ਮੇਰੀ ਚੈੱਕ ਪਾਸ ਵੀਰੇ, ਜਿਹੜਾ ਡੰਗਰ ਮੇਰੇ ਘਰ ਦਾ ਉਹ ਮੇਰਾ ਚੈੱਕ ਪਾਸ ਹੋਊਗਾ।
ਤੇ ਦੁੱਧ ਕਿੰਨਾ?
ਦੁੱਧ 6 ਕਿਲੋ ਵੀਰੇ ਥੱਲੇ ਦੇ।
6 ਕਿਲੋ ਦੁੱਧ ਤੇ ਕਿੰਨੇ ਮਹੀਨਿਆਂ ਦੀ ਗੱਭਣ?
6.5 ਦੀ ਵੀਰੇ, 6.5।
6.5 ਮਹੀਨਿਆਂ ਦੀ ਗੱਭਣ, 6 ਕਿਲੋ ਦੁੱਧ। ਤੇ ਇਹ ਵੇਖ ਲਓ, ਚੰਗੀ ਆ ਜਿੰਨੀ ਕੁ ਹੈਗੀ ਆ, ਥਣ ਥੁਣ ਸੋਹਣੇ ਲੱਗੇ ਆ, ਸਾਫ ਸੁਥਰੀ ਆ। ਤੇ ਬਾਕੀ ਜਿਹੜੀ ਗੱਲ ਰਹਿ ਜਾਂਦੀ ਪੁੱਛਣ ਵਾਲੀ ਤੇ ਉਹ ਵੀਰ ਨੂੰ ਫੋਨ ਤੇ ਪੁੱਛ ਸਕਦੇ ਆ। ਤੇ ਥਣ ਥੁਣ ਬਰਾਬਰ ਆ?
ਥਣ ਵੀਰੇ ਬਰਾਬਰ ਜਮਾਂ ਬਰਾਬਰ।
ਬਾਕੀ ਇਹ ਉਹ ਫਰਜ਼ ਬਣਦਾ ਵਾ ਭੈਣ ਭਰਾਵਾਂ ਦਾ ਵੀ ਚੋ ਕੇ ਤਸੱਲੀ ਕਰਨ ਦਾ, ਚੈੱਕ ਕਰਨ ਦਾ, ਜੇ ਤੁਸੀਂ ਪੈਸੇ ਖਰਚਣੇ ਆ ਤੇ। ਕਿਉਂ ਜ਼ਿੰਮੇਵਾਰੀ ਸਮਝਿਆ ਕਰੋ ਇਹ ਦੋ ਟਾਈਮ ਚੋਣ ਦੀ, ਤਸੱਲੀ ਕਰਨ ਦੀ। ਆ ਜਾ, ਆ ਜਾ ਵੀਰ, ਬਾਹਰ ਹੀ ਆ ਜਾ।
ਲਓ ਜੀ, ਲਓ ਮਾਰੋ।
ਤੇ ਬਾਕੀ ਇਹ ਤੋਕੜ ਗੱਭਣਾਂ ਕੋਈ ਵੀ ਭੈਣ ਭਰਾ ਵਾ ਚੈੱਕ ਕਰਕੇ ਖੜੇ।
ਨਹੀਂ ਵੀਰੇ, ਪਤਾ ਕੀ ਵੇਖੋ, ਆਪਣੀ ਵੀ 2 ਦਿਨ ਦੀ ਗਰੰਟੀ। ਅੱਜ ਵੀਡੀਓ ਪੈ ਗਈ ਨਾ ਆਪਣੀ, ਆਪਣੀ 2 ਦਿਨ ਦੀ ਗਰੰਟੀ ਜੇ ਵੀਰੇ।
ਠੀਕ ਆ।
ਐਤਵਾਰ ਦਾ ਗਰੰਟੀ ਨਹੀਂ, ਸੋਮਵਾਰ ਦੀ ਗਰੰਟੀ ਨਹੀਂ ਹੈਗੀ।
ਠੀਕ ਆ।
ਸੋਮਵਾਰ ਦੀ ਗਰੰਟੀ ਨਹੀਂ ਹੈਗੀ।
ਤੇ ਕੀ ਕਰਨਾ ਮੁੱਲ?
ਮੁੱਲ ਦਾ ਵੀਰ ਜੀ ਜੋ ਮਰਜ਼ੀ ਕਰੀਏ, 35 ਕਰੀਏ, 40 ਕਰੀਏ, 45 ਕਰੀਏ। ਵੀਰੇ, ਯੈਸ ਨੋ 35,000 ਦੇਣੀ ਆਪਾਂ ਗਾਂ।
ਹੋਰ ਕੋ ਮਾਣ ਤਾਣ ਹੋ ਜੂ?
ਮਾਣ ਤਾਣ ਵੀਰ ਜੀ 45,000 ਮੁੱਲ, ਜਿੰਨਾ ਮਰਜ਼ੀ ਮਾਣ ਕਰਾਈ ਜਾਓ ਵੀਰੇ।
45,000 ਮੁੱਲ ਆ।
ਹਾਂ, ਫਿਰ 45,000 ਦਵਾਂਗੇ।
ਵੇਖ ਲਓ ਜੇ ਥੋੜਾ ਬੜਾ ਹੁੰਦਾ ਮਾਣ ਤਾਣ।
ਵੀਰੇ, 35,000 ਦੀ ਗਾਂ ਦਵਾਂਗੇ ਆਪਾਂ।
ਅੱਛਾ, 35,000 ਦੀ। ਕੋਈ ਹੋਰ ਵੀਰ ਗੱਲਬਾਤ ਕਰਨੀ ਆ?
ਗੱਲਬਾਤ ਵੇਖ ਵੀਰ ਜੀ, ਆਪਣੀ ਤਸੱਲੀ ਕਰਕੇ ਖੜੋ, ਗੱਭਣ ਤੋਕੜ ਚੈੱਕ ਪਾਸ ਕਰਾ ਕੇ ਲੈ ਜਾਓ ਆਪਣੀ ਤੋਂ।
ਆ ਜ਼ਿੰਮੇਵਾਰੀ ਬਣਦੀ ਆ।
ਸਾਡੀ ਜ਼ਿੰਮੇਵਾਰੀ ਵੀਰੇ ਇੱਕ ਦਿਨ ਦੀ ਗਰੰਟੀ ਆ।
ਨਹੀਂ, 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 ਅਗਲੇ ਗਾਹਕ ਦੀ ਵੀ ਜ਼ਿੰਮੇਵਾਰੀ ਬਣਦੀ ਆ।
ਆਪਣੇ ਕੋਈ ਜ਼ਿੰਮੇਵਾਰੀ
ਕਿਉਂ ਵੀ ਦੁੱਧ ਦੀ ਵੀ ਜ਼ਿੰਮੇਵਾਰੀ ਇਹ ਹੁੰਦੀ ਆ ਵੀ
ਦੁੱਧ ਦੀ ਆਪਣੀ ਤੋਕੜ ਗੱਭਣ ਚੈੱਕ ਕਰਾ ਕੇ ਲੈ ਜਾਓ ਵੀਰ ਜੀ।
ਪਤਾ ਗੱਲ ਕੀ ਆ, ਦੋ ਟਾਈਮ ਚੋ ਕੇ ਖੜੀ ਹੋਊਗੀ ਨਾ ਤੇ ਤੁਹਾਡੀ ਜ਼ਿੰਮੇਵਾਰੀ ਮੁੱਕ ਜਾਂਦੀ ਤੇ ਅਗਲੇ ਦੀ ਵੀ ਲਾਹਮਾ ਨਹੀਂ, ਕਿਉਂ ਵੀ ਅਗਲੇ ਦੀ ਸੇਵਾ ਪਤਾ ਨਹੀਂ ਕਿੱਦਾਂ ਦੀ ਹੋਣੀ ਆ।
ਅਗਲੇ ਸੇਵਾ ਹੋ ਸਕਦਾ ਸਾਡੇ ਨਾਲ ਵੱਧ ਹੋਵੇ, ਹੋ ਸਕਦਾ ਅਗਲਾ
ਹੋ ਸਕਦਾ ਘੱਟ ਹੋਵੇ, ਵੰਡ ਘੱਟ ਪਾਉਂਦਾ ਹੋਵੇ ਅਗਲਾ।
ਆਪਣੀ ਜ਼ਿੰਮੇਵਾਰੀ ਵੀਰੇ ਇੱਥੇ ਕਿੱਲੇ ਦੀ ਜੇ, ਕੋਈ ਵੀ ਡੰਗਰ ਕਿੱਦਾਂ ਦਾ ਵੀ ਡੰਗਰ ਹੋਵੇ।
ਠੀਕ ਆ।
ਹਾਂਜੀ ਵੀਰ ਜੀ।
ਤੇ ਵੀਰ ਨੂੰ ਲਾ ਲਿਓ ਫੋਨ, ਵੀਡੀਓ ਕਰ ਦਿਓ ਸ਼ੇਅਰ। ਤੇ ਇਹੋ ਦੋ ਮਤਲਬ ਜਿੰਨੇ ਵੀ ਡੰਗਰ ਵਿਖਾਏ ਆ, ਚੈੱਕ ਕਰ ਲਿਓ, ਤਸੱਲੀ ਕਰਨਾ ਫਰਜ਼ ਆ।
ਤਸੱਲੀ ਕਰਕੇ ਖੜੇ ਵੀਰ, ਦੋ ਤੋਕੜਾਂ ਬਣਾ ਪਾਈਆਂ, ਦੋਵੇਂ ਤੋਕੜਾਂ ਮੈਂ ਚੈੱਕ ਕਰਾ ਕੇ ਲੈ ਵੀਰ ਜੀ।
ਹਾਂ।